ਫ਼ਿਰੋਜ਼ਪੁਰ ਦੇ ਵਿੱਚ ਇੱਕ ਪਤੀ ਨੇ ਪਤਨੀ ਤੋਂ ਪਰੇਸ਼ਾਨ ਹੋ ਕੇ ਖੁਦਕੁਸ਼ੀ ਕਰ ਲਈ ਹੈ। ਤਾਂ ਇਸ ਸੰਬੰਧੀ ਜਾਣਕਾਰੀ ਦਿੰਦਿਆਂ ਮ੍ਰਿਤਕ ਦੇ ਰਿਸ਼ਤੇਦਾਰਾਂ, ਜਿਨ੍ਹਾਂ ਦਾ ਇਹ ਕਹਿਣਾ ਹੈ ਕਿ ਮ੍ਰਿਤਕ ਮਿੱਠੇ ਪਿੰਡ ਦਾ ਰਹਿਣ ਵਾਲਾ ਸੀ, ਜੋ ਕਿ ਟਰੱਕ ਡਰਾਈਵਰ ਦਾ ਕੰਮ ਕਰਦਾ ਸੀ। ਉਹ ਜ਼ਿਆਦਾਤਰ ਬਾਹਰ ਰਹਿੰਦਾ ਸੀ ਤੇ ਉਸ ਦੇ ਘਰ ਦੇ ਬਾਹਰ ਕਿਸੇ ਅਜਨਬੀ ਦੇ ਨਾਲ ਉਸ ਦੀ ਘਰਵਾਲੀ ਦੇ ਨਜਾਇਜ਼ ਸਬੰਧ ਸਨ। ਜਦੋਂ ਉਸ ਨੂੰ ਇਸ ਸਬੰਧਾਂ ਬਾਰੇ ਪਤਾ ਲੱਗਾ ਤਾਂ ਉਸਨੇ ਕਾਫੀ ਆਪਣੀ ਪਤਨੀ ਨੂੰ ਸਮਝਾਉਣ ਦੀ ਕੋਸ਼ਿਸ਼ ਕੀਤੀ ਹੈ, ਪਰ ਉਸ ਦੀ ਪਤਨੀ ਆਪਣੀ ਹਰਕਤਾਂ ਤੋਂ ਬਾਜ਼ ਨਹੀਂ ਆਈ ਤੇ ਬੰਦ ਦਰਵਾਜ਼ੇ ਪਿੱਛੇ ਅਸ਼ਲੀਲ ਵੀਡੀਓ ਬਣਾ ਕੇ ਉਸਦੇ ਪਤੀ ਨੂੰ ਵੀ ਭੇਜਦੀ ਰਹੀ ਤੇ ਉਸਨੇ ਤੰਗ ਆ ਕੇ ਹੁਣ ਖੁਦਕੁਸ਼ੀ ਕਰ ਲਈ। ਦਰਅਸਲ ਇਹ ਬਰਦਾਸ਼ਤ ਨਹੀਂ ਕਰ ਸਕਿਆ। ਸੋਸ਼ਲ ਮੀਡੀਆ ਤੇ ਉਸਦੇ ਵੱਲੋਂ ਇੱਕ ਵੀਡੀਓ ਅਪਲੋਡ ਕੀਤੀ ਗਈ ਤੇ ਸਾਫ਼ ਤੌਰ ਤੇ ਉਸਨੇ ਲੜਕੇ ਦਾ ਵੀ ਨਾਂ ਦੱਸਿਆ ਤੇ ਖੁਦਕੁਸ਼ੀ ਕੀਤੀ ਹੈ। ਪੁਲਿਸ ਨੇ ਮ੍ਰਿਤਕ ਦੇ ਪਰਿਵਾਰਕ ਮੈਂਬਰਾਂ ਦੇ ਬਿਆਨ ਤੇ ਪਤਨੀ ਨੂੰ ਗ੍ਰਿਫਤਾਰ ਕਰ ਲਿਆ।
ਨਾਮ ਹਰਪ੍ਰੀਤ ਸਿੰਘ ਹੈ ਜੀ।
ਹਾਂਜੀ, ਕਿੱਥੋਂ ਦੇ ਰਹਿਣ ਵਾਲੇ ਹੋ?
ਮੈਂ ਪੰਡੋਰੀ ਖੱਤਰੀਆਂ ਦਾ ਰਹਿਣ ਵਾਲਾ ਜੀ।
ਹਾਂਜੀ, ਜਿਹੜੀ ਮੁੰਡੇ ਨੇ ਸੁਸਾਈਡ ਕੀਤੀ, ਕੀ ਕਾਰਨ ਸੀ ਤੇ ਕੀ ਕਰਦਾ ਹੈ?
ਉਹ ਮੇਰਾ ਸਾਲਾ ਸੀ ਜੀ, ਮਿੱਠੇ ਪਿੰਡ ਤੋਂ ਸੁਖਵਿੰਦਰ ਸਿੰਘ। ਉਹ ਟਰੱਕ ਡਰਾਈਵਰ ਸੀਗਾ ਜੀ ਤੇ ਉਹ ਟਰੱਕ ਤੇ ਡਰਾਈਵਰੀ ਕਰਨ ਉਹ ਦੋ ਦੋ ਤਿੰਨ ਤਿੰਨ ਮਹੀਨੇ ਬਾਹਰ ਰਹਿੰਦਾ ਸੀਗਾ ਘਰ ਤੋਂ, ਤੇ ਉਹਦੇ ਘਰ ਵਾਲੀ ਪਿੱਛੋਂ ਆਪਦੇ ਆਸ਼ਕਾਂ ਨਾਲ ਘਰੇ ਬੁਲਾ ਲੈਂਦੀ ਸੀ, ਗਲਤ ਰਿਲੇਸ਼ਨ ਰੱਖਦੀ ਸੀ। ਤੇ ਕੁਛ ਦਿਨ ਪਹਿਲਾਂ ਉਹ ਆਪਣੇ ਆਸ਼ਕਾਂ ਦੇ ਨਾਲ ਘਰੋਂ ਫਰਾਰ ਹੋ ਗਈ, ਦੋਨੇ ਬੱਚੇ ਘਰ ਛੱਡ ਗਈ। ਰਾਤ ਨੂੰ ਵਿਆਹ ਹੋਏ ਨੂੰ ਹੀ 6-7 ਸਾਲ ਹੋ ਗਏ ਆ।
ਕਿੰਨੀ ਦੇਰ ਹੋ ਗਈ ਸੀ ਵਿਆਹ ਹੋਏ ਨੂੰ? ਅੱਛਾ।
ਦੋਨੇ ਬੱਚੇ ਘਰ ਛੱਡ ਗਈ, ਸੱਸ ਸਹੁਰੇ ਨੂੰ ਨੀਂਦ ਵਾਲੀਆਂ ਗੋਲੀਆਂ ਪਾ ਕੇ ਤੇ ਆਪ ਉਹਨਾਂ ਨਾਲ ਚਲੀ ਗਈ। ਉਹ ਮੁੰਡਾ ਉਸ ਤੋਂ ਬਾਅਦ ਪਰੇਸ਼ਾਨ ਬਹੁਤ ਜ਼ਿਆਦਾ ਹੋ ਗਿਆ। ਉਹ ਫਿਰੋਜ਼ਪੁਰ ਆ ਗਿਆ ਸੀ ਆਪਦੀ ਮਾਸੀ ਕੋਲ, ਇੱਥੇ 5-4 ਦਿਨ ਰਿਹਾ ਮਾਸੀ ਕੋਲੇ। ਉਸ ਤੋਂ ਬਾਅਦ ਉਹਨੇ ਇੱਕ ਵੀਡੀਓ ਬਣਾਈ ਜਿਹਦੇ 'ਚ ਉਹ ਚਾਰ ਮੁੰਡਿਆਂ ਦੇ ਉਹਨੇ ਨਾਂ ਲਏ ਆ ਜਿਨ੍ਹਾਂ ਨਾਲ ਉਹ ਕੁੜੀ ਦੇ ਰਿਲੇਸ਼ਨ ਸੀ, ਤੇ ਉਸ ਤੋਂ ਬਾਅਦ ਉਹਨੇ ਵੀਡੀਓ ਦੇ ਵਿੱਚ ਸਲਫਾਸ ਵੀ ਦਿਖਾਉਂਦਾ ਤੇ ਉਹਨੇ ਦਵਾਈ ਖਾ ਕੇ ਆਤਮ ਹੱਤਿਆ ਕਰ ਲਈ ਆ।
ਸਰ, ਇੱਕ ਜਿਹੜਾ ਮਾਮਲਾ ਆਇਆ ਸੀਗਾ ਸੁਸਾਈਡ ਦਾ, ਕੀ ਮਾਮਲਾ ਸੀ?
ਲੜਕਾ ਸੁਖਵਿੰਦਰ ਸਿੰਘ ਉਰਫ ਛਿੰਦਾ ਪੁੱਤਰ ਬੋਧ ਸਿੰਘ ਵਾਸੀ ਪਿੰਡ ਮਿੱਠੇ ਥਾਣਾ ਮਖੂ ਦਾ ਰਹਿਣ ਵਾਲਾ ਸੀ। ਉਹਦੀ ਜਿਹੜੀ ਔਰਤ ਸੀ ਜਸ਼ਨਪ੍ਰੀਤ ਕੌਰ, ਉਹਦੇ ਨਾਲ ਉਹਦੀ ਬਣਦੀ ਨਹੀਂ ਸੀ, ਉਹਨਾਂ ਦਾ ਲੜਾਈ ਝਗੜਾ ਰਹਿੰਦਾ ਸੀ।
ਜਿਹੜੀ ਗੋਲੀਆਂ ਖਾਧੀਆਂ, ਕੀ ਵਜ੍ਹਾ ਹੈ?
ਇਹ ਗੋਲੀਆਂ ਉਸ ਮੁੰਡੇ ਨੇ ਤਾਂ ਖਾਧੀਆਂ ਵੀ ਉਹਦੀ ਲੜਕੀ, ਉਹ ਕਹਿੰਦਾ ਸੀ ਵੀ ਮੇਰੇ ਘਰ ਵਾਲੀ ਆ ਜਿਹੜੀ, ਇਹਦੇ ਕੋਈ ਬੰਦਿਆਂ ਨਾਲ ਸੰਬੰਧ ਆ ਪਿੰਡ 'ਚ ਹੀ। ਤੇ ਉਹਨਾਂ ਨੇ ਉਸ ਤੋਂ ਬਾਅਦ ਫਿਰ ਉਹਨਾਂ ਮੁੰਡਿਆਂ ਨੇ ਉਹਨੂੰ ਮਾੜਾ ਚੰਗਾ ਬੋਲਿਆ ਜਾਂ ਉਹਨੂੰ ਫੋਟੋ ਪਾਈ ਕੋਈ, ਤੇ ਉਹਨੇ ਇਹ ਗੱਲ ਨੂੰ ਸਹਿਣ ਨਹੀਂ ਕੀਤਾ। ਤੇ ਜਦੋਂ ਸਹਿਣ ਨਹੀਂ ਕੀਤਾ ਘਰ ਵਾਲੀ ਬਾਰੇ, ਤੇ ਉਹਨੇ ਫਿਰ ਗੁੱਸੇ ਵਿੱਚ ਆ ਕੇ ਉਹਨੇ ਸਲਫਾਸ ਖਾ ਲਈ ਆ ਤੇ ਉਹਦੀ ਮੌਤ ਹੋ ਗਈ ਹੈ।
ਇਹ ਉਹਦੀ ਪਤਨੀ ਖਿਲਾਫ ਮੁਕੱਦਮਾ ਦਰਜ ਕਰ ਲਿਆ?
ਮੁਕੱਦਮਾ ਨੰਬਰ 306 ਮਿਤੀ 8/6/24 ਅਧੀਨ ਧਾਰਾ 306 IPC ਦੇ ਤਹਿਤ ਮੁਕੱਦਮਾ ਦਰਜ ਕਰ ਲਿਆ। ਉਹਦੇ ਵਿੱਚ ਅਜੇ ਜਿਹੜੀ ਦੋਸ਼ਣ ਆ ਉਹਦੀ ਪਤਨੀ ਪਾਈ ਗਈ ਆ, ਉਹਨੂੰ ਅੱਜ ਥਾਣਾ ਸਿਟੀ ਫਿਰੋਜ਼ਪੁਰ, ਫਿਰੋਜ਼ਪੁਰ ਸ਼ਹਿਰ ਦੇ ਵਿੱਚ ਆਈ ਸੀ ਰਿਸ਼ਤੇਦਾਰੀ ਵਿੱਚ, ਉੱਥੋਂ ਦੀ ਗ੍ਰਿਫਤਾਰੀ, ਉਹਨੂੰ ਗ੍ਰਿਫਤਾਰ ਕਰ ਲਿਆ। ਬਾਕੀ ਉਹਦੇ ਤੋਂ ਉਹਦੀ ਪੁੱਛਗਿੱਛ ਕੀਤੀ ਜਾਊਗੀ। ਜਿਹੜਾ ਜਿਹੜਾ ਵੀ ਅੱਗੇ ਸਾਨੂੰ ਪਤਾ ਲੱਗੂਗਾ, ਉਹਦੇ ਤੇ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾਊਗੀ।